ਤੁਹਾਨੂੰ ਇਹ ਗੱਲ ਕਲੀਅਰ ਦੱਸ ਦਿੰਨੇ ਆ ਭਈ ਜਿੰਨਾ ਚਿਰ ਤੁਸੀਂ ਗੰਦ ਪਾਤਾ ਪਾਤਾ, ਹੁਣ ਨਹੀਂ ਚੱਲਣਾ, ਠੀਕ ਹੈ? ਅਸੀਂ ਤੁਹਾਨੂੰ ਪਹਿਲਾਂ ਵੀ ਟ੍ਰੇਨਿੰਗ ਦੇ ਕੇ ਗਏ ਸੀ, ਇੱਥੇ ਬਕਾਇਦਾ ਲੈਕਚਰ ਕਰਕੇ ਗਏ ਸੀ, ਪਰ ਤੁਹਾਡੇ ਤੇ ਅਸਰ ਨਹੀਂ ਹੋਇਆ ਕੋਈ। ਤੁਹਾਨੂੰ ਉਦੋਂ ਵੀ ਕਿਹਾ ਸੀ ਕਿ ਜਿਹੜੀ ਮੱਛੀ ਆ ਜਾਂ ਮੀਟ ਹੈ, ਇਹ ਓਪਨ 'ਚ ਨਹੀਂ ਰੱਖਣਾ, ਇਹਦਾ ਸ਼ੀਸ਼ੇ ਦਾ ਕੈਬਨ ਬਣਾਓ। ਸਾਹਮਣੇ ਦਿਖਦਾ ਕਿ ਨਹੀਂ? ਨਕਲ ਕਰ ਲਓ ਕਿਸੇ ਦੀ, ਕਿ ਇੰਨੀ ਅਕਲ ਵੀ ਹੈ ਨਹੀਂ। ਅੱਜ ਅਸੀਂ ਇੱਥੇ ਆਏ ਆ, ਇੱਕ ਹਫ਼ਤੇ ਦਾ ਨੋਟਿਸ ਦਿੱਤਾ, ਇੱਕ ਹਫ਼ਤੇ ਦਾ ਨੋਟਿਸ ਦਿੱਤਾ ਤੁਹਾਨੂੰ। ਇੱਕ ਹਫ਼ਤੇ ਦੇ ਬਾਅਦ ਤੁਹਾਡੇ ਕੱਲੇ ਕੱਲੇ ਦੇ ਚੈਂਬਰ ਬਣੇ ਹੋਣੇ ਚਾਹੀਦੇ, ਉਹ ਕੈਬਨ ਸ਼ੀਸ਼ੇ ਦੇ ਕਬਰਡ ਹੋਣੀ ਚਾਹੀਦੀ। ਜਿਹੜੀ ਮੱਛੀ ਮੀਟ ਦੀ ਕਟਾਈ ਆ, ਉਹ ਬਾਹਰ ਨਹੀਂ ਹੋਣੀ ਚਾਹੀਦੀ, ਪਰਦੇ 'ਚ ਹੋਣੀ ਚਾਹੀਦੀ ਆ ਪਿੱਛੇ। ਸਮਝ ਲੱਗ ਗਈ ਆ? ਜੇ ਕਿਸੇ ਬੰਦੇ ਨੇ ਇਹਨੂੰ ਵਾਇਲੇਟ ਕੀਤਾ, ਇਹਦੀ ਉਲੰਘਣਾ ਕੀਤੀ, ਤੋ ਤੁਹਾਨੂੰ ਦੱਸਦੇ ਉਹਦਾ ਕੰਮ ਬੰਦ, ਉਹਦਾ ਲਾਇਸੈਂਸ ਰੱਦ। ਔਰ
ਸੜਕ ਦੇ ਕਿਨਾਰੇ ਬੈਠ ਕੇ ਮੀਟ ਮੱਛੀ ਵੇਚਣ ਵਾਲੇ ਹੋ ਜਾਣ ਸਾਵਧਾਨ, ਸਿਹਤ ਅਫਸਰ ਡਾਕਟਰ ਲਖਵੀਰ ਸਿੰਘ ਨੇ ਮੀਟ ਵੇਚਣ ਵਾਲਿਆਂ ਨੂੰ ਦਿੱਤੀ ਚੇਤਾਵਨੀ। ਤੁਹਾਨੂੰ ਦੱਸ ਦੇ ਕਿ ਹੁਸ਼ਿਆਰਪੁਰ ਦੇ ਵਿੱਚ ਬਣੀ ਮੱਛੀ ਮੀਟ ਮਾਰਕੀਟ ਦੇ ਵਿੱਚ ਉਸ ਵੇਲੇ ਹੜਕੰਪ ਮਚ ਗਿਆ, ਜਦੋਂ ਸਿਹਤ ਅਫਸਰ ਡਾਕਟਰ ਲਖਵੀਰ ਸਿੰਘ ਆਪਣੀ ਟੀਮ ਦੇ ਨਾਲ ਰੇਡ ਮਾਰਨ ਦੇ ਲਈ ਪਹੁੰਚ ਗਏ, ਤਾਂ ਉਹਨਾਂ ਨੇ ਦੇਖਿਆ ਕਿ ਪ੍ਰਵਾਸੀ ਮਜ਼ਦੂਰ ਜੋ ਕਿ ਸੜਕ ਦੇ ਕਿਨਾਰੇ ਸ਼ਰੇਆਮ ਚਿਕਨ ਅਤੇ ਮੱਛੀ ਦੀ ਕਟਾਈ ਕਰਦੇ ਨੇ ਤੇ ਗੰਦਗੀ ਦੇ ਵਿੱਚ ਮੱਛੀ ਤੇ ਮੀਟ ਰੱਖੇ ਹੋਏ ਸੀ। ਨਾ ਤਾਂ ਸਾਫ਼ ਸਫਾਈ ਦਾ ਕੋਈ ਧਿਆਨ ਸੀ ਤੇ ਨਾ ਹੀ ਮੀਟ ਮੱਛੀ ਨੂੰ ਢਕਿਆ ਹੋਇਆ ਸੀ, ਤੇ ਲੋਕਾਂ ਦੇ ਸਾਹਮਣੇ ਸੜਕ ਦੇ ਕਿਨਾਰੇ ਬੈਠ ਕੇ ਸ਼ਰੇਆਮ ਉਹਨਾਂ ਦੀ ਕਟਾਈ ਕਰ ਰਹੇ ਸੀ ਤੇ ਲੋਕਾਂ ਨੂੰ ਗੰਦ ਦੇ ਰਹੇ ਸੀ। ਜਿਸ ਤੋਂ ਬਾਅਦ ਸਿਹਤ ਅਫਸਰ ਨੇ ਇਹਨਾਂ ਪ੍ਰਵਾਸੀ ਮਜ਼ਦੂਰਾਂ ਨੂੰ ਸੱਤ ਦਿਨ ਦਾ ਟਾਈਮ ਦੇ ਦਿੱਤਾ ਹੈ। ਕਿਹਾ ਕਿ ਜੇਕਰ ਤੁਸੀਂ ਸਾਫ਼ ਸਫਾਈ ਨਾ ਕੀਤੀ ਤੇ ਜੇਕਰ ਤੁਸੀਂ ਇੱਦਾਂ ਹੀ ਸ਼ਰੇਆਮ ਮੁਰਗੇ ਮੱਛੀ ਦੀ ਕਟਾਈ ਕੀਤੀ, ਤਾਂ ਤੁਹਾਡੀਆਂ ਦੁਕਾਨਾਂ ਸੀਲ ਕਰ ਦਿੱਤੀਆਂ ਜਾਵੇਗੀਆਂ।
ਵੀ ਕਾਰਵਾਈ ਕਰੋ। ਇਹਨਾਂ ਨੂੰ ਪਹਿਲਾਂ ਵੀ ਕਿੰਨੀ ਵਾਰੀ ਵਾਰਨ ਕੀਤਾ, ਪਰ ਇਹਨਾਂ ਤੇ ਨਹੀਂ ਅਸਰ ਹੋਇਆ। ਅੱਜ ਵੀ ਦੇਖਿਆ ਮੱਖੀਆਂ ਉਦਾਂ ਹੀ, ਹਾਈਜੀਨ ਦਾ ਕੋਈ ਖਿਆਲ ਨਹੀਂ, ਕੋਈ ਫੂਡ ਸੇਫਟੀ ਮੈਯਰ ਨਹੀਂ ਲਏ, ਕਿਸੇ ਨੇ ਕੈਪ ਨਹੀਂ ਪਾਈ, ਕਿਸੇ ਨੇ ਗਲਵਜ਼ ਨਹੀਂ ਪਾਏ, ਕਿਸੇ ਨੇ ਐਪਰਨ ਨਹੀਂ। ਖਾਸ ਕਰਕੇ ਮੀਟ ਦਾ ਕੰਮ ਕਰਦੇ, ਇਹਨਾਂ ਦਾ ਐਪਰਨ ਤਾਂ ਹਰ ਇੱਕ ਦਾ ਹੋਣਾ ਹੀ ਚਾਹੀਦਾ, ਕਿਸੇ ਕੋਲ ਐਪਰਨ ਨਹੀਂ ਹੈਗਾ। ਇਹ ਨੋਟਿਸ ਦੇ ਚੱਲੇ, ਸਰਵ ਕਰਤਾ, ਸਾਈਨ ਕਰਾ ਲਿਆ, ਰਿਸੀਵ ਕਰਾਤਾ ਇਹਨਾਂ ਨੂੰ। ਇੱਕ ਹਫ਼ਤੇ ਦਾ ਟਾਈਮ ਦਿੱਤਾ। ਇੱਕ ਹਫ਼ਤੇ ਦੇ ਵਿੱਚ ਅਗਰ ਇਹਨਾਂ ਨੇ ਇਹ ਚੀਜ਼ਾਂ ਨਹੀਂ ਲਾਗੂ ਕੀਤੀਆਂ, ਤਾਂ ਜਿਹੜਾ ਜਿਹੜਾ ਬੰਦੇ ਨੇ ਨਹੀਂ ਲਾਗੂ ਕੀਤੀਆਂ, ਉਹਦਾ ਕੰਮ ਬੰਦ ਹੋ ਜਾਊਗਾ, ਲਾਇਸੈਂਸ ਰੱਦ ਕਰ ਦਾਂਗੇ ਔਰ ਅਨਹਾਈਜੀਨ ਦਾ ਚਲਾਨ ਵੀ ਕਰਾਂਗੇ, ਕੋਰਟ ਵਿੱਚ ਵੀ ਪੇਸ਼ ਕਰਾਵਾਂਗੇ ਇਹਨਾਂ ਨੂੰ। ਜਿਹੜਾ ਲੀਗਲ ਕਾਰਵਾਈ ਪੂਰੀ ਚੋਂ ਲੰਘਾਵਾਂਗੇ, ਇਹਨਾਂ ਨੂੰ ਪਤਾ ਲੱਗੂਗਾ ਵੀ ਕੋਈ ਕਾਨੂੰਨ ਵੀ ਹੈਗਾ, ਕੋਈ ਫੂਡ ਸੇਫਟੀ ਐਕਟ ਵੀ ਹੈਗਾ ਇਸ ਦੇਸ਼ 'ਚ, ਤਾਂ ਹੈ ਹੀ ਨਹੀਂ, ਛਿੱਕੇ ਟੰਗਿਆ ਹੋਇਆ ਇਹਨਾਂ ਨੇ। ਔਰ ਜ਼ਿਆਦਾਤਰ ਇਹ ਜਿੰਨੇ ਮੈਂ ਬੰਦੇ ਇੱਧਰ ਦੇਖੇ, ਸਾਰੇ ਪ੍ਰਵਾਸੀ ਆ, ਤੇ ਮੈਨੂੰ ਇਹਨਾਂ ਤੋਂ ਕੋਈ ਇਤਰਾਜ਼ ਨਹੀਂ ਹੈਗਾ, ਪਰ ਇਹ ਫੂਡ ਸੇਫਟੀ ਦੇ ਨਿਯਮਾਂ ਨੂੰ ਤਾਂ ਸਮਝਦੇ ਹੀ ਕੱਖ ਨਹੀਂ ਨਾ। ਇਹ ਤਾਂ ਕਹਿੰਦੇ ਜੋ ਗੰਦ ਖਿਲਾ ਦਿਓ ਲੋਕਾਂ ਨੂੰ। ਸੋ ਅਸੀਂ ਇਹ ਪੰਜਾਬ ਮਿਸ਼ਨ ਤੰਦਰੁਸਤ ਪੰਜਾਬ ਲਾਗੂ ਕਰਨਾ। ਹੁਣ ਹਰ ਬੰਦਾ ਨਹੀਂ ਖਾਂਦਾ, ਕੋਈ ਬੰਦੇ ਵੈਜ ਨਾਨ ਵੈਜ ਨਹੀਂ ਖਾਂਦੇ, ਉਹ ਨਹੀਂ ਲਾਈਕ ਕਰਦੇ, ਉਹਨਾਂ ਨੂੰ ਤਾਂ ਸਾਹਮਣੇ ਦੇਖ ਕੇ ਵੀ ਅੱਛਾ ਨਹੀਂ ਲੱਗਦਾ। ਜਿਹੜਾ ਖਾਂਦਾ ਹੈ ਉਹਨੂੰ ਪਰਦੇ 'ਚ ਕਰੋ ਆਪਣਾ ਕੰਮ, ਲੋਕਾਂ ਨੂੰ ਖਿਲਾਓ, ਸੋਹਣਾ ਬਿਜ਼ਨਸ ਕਰੋ। ਅਸੀਂ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕਰਦੇ। Food Safety Standard Authority of India ਦੇ ਜਿਹੜੇ ਨਿਯਮ ਆ, ਉਹਨਾਂ ਨੂੰ ਇਨਮਿਨ ਲਾਗੂ ਕਰਾਂਗੇ। ਸਭ ਤੋਂ ਪਹਿਲਾਂ ਇਹਨਾਂ ਨੂੰ ਲਾਇਸੈਂਸ ਲੈ ਕੇ ਜਿਹੜੇ ਵੀ ਔਰ ਹਾਈਜੀਨ ਹੋਊਗੀ ਔਰ ਇਹਨਾਂ ਨੂੰ ਆਪ ਨੂੰ ਵੀ ਉਹ ਚੰਗਾ ਲੱਗਣਾ ਪੈਣਾ। ਹਾਲ ਦੀ ਘੜੀ ਇਹਨਾਂ ਨੂੰ ਬੁਰਾ ਲੱਗਦਾ, ਪਰ ਜਦੋਂ ਇਹ ਚੀਜ਼ਾਂ ਲਾਗੂ ਹੋ ਗਈਆਂ, ਇਹਨਾਂ ਨੂੰ ਵੀ ਖਰਾ ਲੱਗਣਾ। ਜਦ ਇਹ ਇੰਨੀ ਕਮਾਈ ਕਰਦੇ ਆ, ਇੱਕ ਛੋਟਾ ਜਿਹਾ ਕੈਬਨ ਕਿਉਂ ਨਹੀਂ ਬਣਾਉਂਦੇ ਸ਼ੀਸ਼ੇ ਦਾ? ਮੈਂ ਇਹ ਚੀਜ਼ਾਂ ਇਨਸ਼ੋਰ ਕਰੂੰਗਾ, ਮੇਕ ਸ਼ੋਰ ਕਰਾਂਗੇ। ਐਸਐਸਪੀ ਹੁਸ਼ਿਆਰਪੁਰ ਜਿਹੜੇ ਆ, ਉਹਨਾਂ ਦੇ ਵੀ ਬਹੁਤ ਧੰਨਵਾਦੀ ਆ। ਉਹ ਸਾਨੂੰ ਸਿਕਿਉਰਿਟੀ ਵੀ ਪ੍ਰੋਵਾਈਡ ਕਰਦੇ ਆ। ਹਰ ਜਗ੍ਹਾ ਵੀ ਜਿੱਥੇ ਜਾਂਦੇ, ਉਹਨਾਂ ਨੇ ਉਹਨਾਂ ਦੇ ਹੈਗਾ ਵੀ ਤੁਹਾਡੇ ਨਾਲ ਸਿਕਿਉਰਿਟੀ ਜਾਊਗੀ। ਅੱਜ ਸਾਡੇ ਨਾਲ ਪੁਰਹੀਰਾ ਚੌਂਕੀ ਦੇ ਮੁਲਾਜ਼ਮ ਵੀ ਸਾਥ ਦੇ ਰਹੇ ਆ। ਅਸੀਂ ਐਸਐਸਪੀ ਸਾਹਿਬ ਦਾ ਵੀ ਧੰਨਵਾਦੀ ਆ, ਸ਼ੁਕਰਗੁਜ਼ਾਰ ਆ।
ਉਹ ਤੂੰ ਬੰਦਾ ਨਹੀਂ ਬਣਾਇਆ, ਬੰਦੇ ਤੈਨੂੰ ਇਹ ਬਣਾਇਆ, ਫਿਰ ਧਰਮਾਂ ਤੇ ਜਾਤਾਂ ਵਾਲਾ ਜਾਲ ਵਿਛਾਇਆ। ਕਿੱਦਾਂ ਤੇਜ਼ ਬੰਦਿਆਂ ਨੇ ਸਿੱਧੇ ਸਾਦੇ ਨੂੰ ਫਸਾਇਆ, ਮਿਲੀ ਐਂਡ ਤੇ ਐ ਗੋਲੀ ਜਿੰਨੇ ਜਿੰਨੇ ਸੱਚ ਗਾਇਆ। ਮਿਲੀ ਐਂਡ ਤੇ ਐ ਗੋਲੀ ਜਿੰਨੇ ਜਿੰਨੇ ਸੱਚ ਗਾਇਆ। ਮਿਲੀ ਐਂਡ ਤੇ ਐ ਗੋਲੀ ਜਿੰਨੇ ਜਿੰਨੇ ਸੱਚ ਗਾਇਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੀਰਪ ਵੱਲੋਂ ਆਪਣਾ ਨਵਾਂ ਗਾਣਾ ਆ ਗਿਆ ਹੈ ਟਾਕ ਵਿਦ ਗੋਡ, ਤੇ ਸਾਰੇ ਜਣੇ ਸੁਣੋ, ਬਹੁਤ ਹੀ ਵਧੀਆ ਕਨਸੈਪਟ ਆ ਤੇ ਸ਼ੇਅਰ ਕਰੋ ਦੱਬ ਕੇ।